ਜਮੀਨਾਂ ਦੇ ਭਾਅ ਪੰਜਾਬ ਦੇ ਵਿੱਚ ਪੰਜ ਗੁਣਾ ਹੋਣ ਵਾਲੇ ਆ ਆਉਣ ਵਾਲੇ ਟਾਈਮ ਦੇ ਵਿੱਚ। ਕੇਂਦਰ ਸਰਕਾਰ ਦਾ ਇੱਕ ਪ੍ਰੋਜੈਕਟ ਆ ਰਿਹਾ ਆ, ਜਿਹੜਾ ਕਿ ਪੰਜਾਬ ਦੇ ਇੱਕ ਸੌ ਛਿਆਸੀ ਪਿੰਡਾਂ ਵਿੱਚ ਦੀ ਹੋ ਕੇ ਨਿਕਲਣਾ ਆ। ਇਹ ਪ੍ਰੋਜੈਕਟ ਹੈਗਾ ਜੀ ਬੁਲਟ ਟ੍ਰੇਨ ਦਾ। ਬੁਲਟ ਟ੍ਰੇਨ ਦਾ ਟਰੈਕ ਵਿਛਾਇਆ ਜਾਣਾ ਆ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਦਿੱਲੀ ਤੱਕ। ਇਹ ਜਿਹੜਾ ਟਰੈਕ ਆ, ਇਹ ਪੰਜਾਬ ਦੇ ਇੱਕ ਸੌ ਛਿਆਸੀ ਪਿੰਡਾਂ ਵਿੱਚ ਦੀ ਹੋ ਕੇ ਨਿਕਲੇਗਾ ਤੇ ਇਹ ਜਿਹੜੀ ਟ੍ਰੇਨ ਆ, ਸਿਰਫ ਦੋ ਘੰਟਿਆਂ ਦੇ ਵਿੱਚ ਤੁਹਾਨੂੰ ਦਿੱਲੀ ਪਹੁੰਚਾ ਦਿਆ ਕਰੇਗੀ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ। ਇਸ ਪ੍ਰੋਜੈਕਟ ਦੇ ਉੱਪਰ ਕੇਂਦਰ ਸਰਕਾਰ ਇਕਾਹਠ ਹਜ਼ਾਰ ਕਰੋੜ ਰੁਪਈਆ ਖਰਚ ਰਹੀ ਆ। ਤੇ ਜੇਕਰ ਤੁਹਾਡਾ ਕੋਈ ਸੱਜਣ ਮਿੱਤਰ ਜਾਂ ਤੁਸੀਂ ਖੁਦ ਆਪ ਜ਼ਮੀਨ ਵੇਚਣ ਬਾਰੇ ਸੋਚ ਰਹੇ ਹੋ, ਤਾਂ ਹਜੇ ਜ਼ਮੀਨ ਭਾਈ ਨਾ ਵੇਚਿਓ, ਹਜੇ ਜ਼ਮੀਨ ਹੋਲਡ ਕਰਕੇ ਰੱਖਿਓ, ਥੋੜ੍ਹਾ ਜਿਹਾ ਲੇਟ ਵੇਚ ਦਿਓ, ਕਿਉਂਕਿ ਹੁਣ ਪੰਜਾਬ ਦੇ ਤੁਹਾਨੂੰ ਜ਼ਿਲ੍ਹੇ ਦੱਸਣ ਲੱਗਿਆ ਆ ਜਿੱਥੇ ਜਿਹੜੇ ਜਿਹੜੇ ਪਿੰਡਾਂ ਦੇ ਵਿੱਚ ਦੀ ਇਹ ਟ੍ਰੇਨ ਦਾ ਟਰੈਕ ਨਿਕਲਣਾ ਆ। ਇਸ ਵੀਡੀਓ ਨੂੰ ਸ਼ੇਅਰ ਕਰ ਦਿਓ, ਕਿਉਂਕਿ ਬਹੁਤ ਸਾਰੇ ਪਿੰਡਾਂ ਦੇ ਵਿੱਚ ਵਪਾਰੀ, ਡੀਲਰ, ਜਿਹਨੂੰ ਆਪਾਂ ਪ੍ਰਾਪਰਟੀ ਏਜੰਟ ਕਹਿੰਦੇ ਆ, ਉਹ ਐਕਟਿਵ ਹੋ ਚੁੱਕੇ ਨੇ। ਉਹਨਾਂ ਨੇ ਜ਼ਮੀਨਾਂ ਲੈਣੀਆਂ ਸ਼ੁਰੂ ਕਰਤੀਆਂ ਨੇ, ਕਿਉਂਕਿ ਉਹਨਾਂ ਨੂੰ ਪਤਾ ਲੱਗ ਗਿਆ ਆ ਇਸ ਪ੍ਰੋਜੈਕਟ ਦਾ ਜਿਹੜਾ ਕਿ ਮਨਜ਼ੂਰ ਹੋ ਚੁੱਕਿਆ ਆ। ਜਲੰਧਰ ਜ਼ਿਲ੍ਹੇ ਦੇ ਇਹਦੇ ਵਿੱਚ ਜੀ ਉਣੰਜਾ ਪਿੰਡ ਨੇ, ਮੋਹਾਲੀ ਦੇ ਉਨਤਾਲੀ ਪਿੰਡ ਨੇ, ਲੁਧਿਆਣੇ ਦੇ ਸੈਂਤੀ, ਫਤਿਹਗੜ੍ਹ ਸਾਹਿਬ ਦੇ ਪੱਚੀ, ਅੰਮ੍ਰਿਤਸਰ ਸਾਹਿਬ ਦੇ ਬਾਈ, ਕਪੂਰਥਲੇ ਦੇ ਬਾਰਾਂ, ਰੂਪਨਗਰ ਤੇ ਤਰਨਤਾਰਨ ਦਾ ਇੱਕ ਇੱਕ ਪਿੰਡ ਇਸ ਪ੍ਰੋਜੈਕਟ ਦੇ ਵਿੱਚ ਆ ਰਿਹਾ ਆ। ਜੇਕਰ ਤੁਹਾ ਤੁਸੀਂ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਰਹਿੰਦੇ ਹੋ, ਤੁਹਾਡਾ ਪਿੰਡ ਪੈਂਦਾ ਆ, ਤਾਂ ਥੋੜ੍ਹਾ ਜਿਹਾ ਇੰਟਰਨੈਟ ਦੇ ਉੱਪਰ ਸਰਚ ਕਰ ਲਿਓ ਆਪਣੇ ਪਿੰਡ ਦਾ ਨਾਂ ਵੀ ਤੁਹਾਡੇ ਪਿੰਡ ਦੇ ਵਿੱਚ ਦੀ ਟ੍ਰੇਨ ਨਿਕਲਣੀ ਆ ਜਾਂ ਨਹੀਂ ਨਿਕਲਣੀ। ਜੇਕਰ ਨਿਕਲਣੀ ਆ ਤੇ ਜ਼ਮੀਨ ਆਪਣੀ ਨਾ ਵੇਚਿਓ। ਹੁਣ ਬਹੁਤ ਸਾਰੇ ਲੋਕ ਇਸ ਪ੍ਰੋਜੈਕਟ ਦਾ ਵਿਰੋਧ ਵੀ ਕਰਨਗੇ। ਇਹ ਪ੍ਰੋਜੈਕਟ ਜਿਹੜਾ ਆ ਮਨਜ਼ੂਰ ਹੋ ਚੁੱਕਿਆ ਆ, ਸਿਰਫ ਜ਼ਮੀਨਾਂ ਅਕਵਾਇਰ ਹੋਣੀਆਂ ਨੇ। ਹੁਣ ਪ੍ਰੋਜੈਕਟ ਦਾ ਇਹਦਾ ਵਿਰੋਧ ਜਿਹੜਾ ਆ ਉਹ ਨਹੀਂ ਹੋਣਾ ਚਾਹੀਦਾ। ਨਹੀਂ ਕਿਉਂ ਹੋਣਾ ਚਾਹੀਦਾ? ਇਹਦੇ ਨਾਲ ਤੁਸੀਂ ਇਹ ਦੇਖੋ ਵੀ ਟਾਈਮ ਕਿੰਨਾ ਬਚੇਗਾ ਆਮ ਲੋਕਾਂ ਦਾ। ਜਿਸ ਇਨਸਾਨ ਨੇ ਦਿੱਲੀ ਇੰਟਰਵਿਊ ਵਾਸਤੇ ਜਾਣਾ ਆ ਜਾਂ ਦਿੱਲੀ ਕਿਸੇ ਬਿਜ਼ਨਸ ਡੀਲ ਵਾਸਤੇ ਜਾਣਾ ਆ, ਉਹਨੂੰ ਸਿਰਫ ਦੋ ਘੰਟੇ ਲੱਗਣੇ ਆ, ਉਹਦਾ ਜਿਹੜਾ ਕਿੰਨਾ ਟਾਈਮ ਸੇਵ ਹੋ ਗਿਆ। ਹੁਣ ਬਹੁਤ ਸਾਰੇ ਲੋਕ ਕਹਿਣਗੇ ਵੀ ਇਹਦੇ ਨਾਲ ਟੈਕਸੀਆਂ ਵਾਲਿਆਂ ਦਾ ਰੁਜ਼ਗਾਰ ਜਿਹੜਾ ਆ ਉਹਦੇ 'ਤੇ ਅਸਰ ਪਵੇਗਾ। ਹੁਣ ਟੈਕਸੀਆਂ ਵਾਲਿਆਂ ਦਾ ਰੁਜ਼ਗਾਰ ਉਵੇਂ ਹੀ ਚੱਲਦਾ ਰਹੇਗਾ ਦਿੱਲੀ ਤੱਕ, ਉਹਦੇ 'ਤੇ ਕੋਈ ਅਸਰ ਨਹੀਂ ਪੈਂਦਾ। ਜੇਕਰ ਮੈਂ ਐਨ ਆਰ ਆਈ ਹੋਣ ਦੇ ਨਾਤੇ ਸੋਚਾਂ ਤਾਂ ਮੈਂ ਕਦੇ ਵੀ ਇਹ ਟ੍ਰੇਨ ਦੇ ਵਿੱਚ ਨਹੀਂ ਸਫ਼ਰ ਕਰਾਂਗਾ। ਰੀਜ਼ਨ ਕਿਉਂਕਿ ਮੈਂ ਆਪਣੀ ਫੈਮਿਲੀ ਅਤੇ ਆਪਣੇ ਬੱਚਿਆਂ ਦੇ ਨਾਲ ਦਿੱਲੀ ਉਤਰਨਾ ਆ। ਜਦੋਂ ਮੈਂ ਦਿੱਲੀ ਉਤਰਾਂਗਾ, ਮੈਂ ਪਹਿਲਾਂ ਹੀ ਅੱਠ ਦਸ ਘੰਟੇ ਦਾ ਸਫ਼ਰ ਕਰਕੇ ਥੱਕਿਆ ਹੋਵਾਂਗਾ ਅਤੇ ਮੈਂ ਕੋਸ਼ਿਸ਼ ਇਹੀ ਕਰਾਂਗਾ ਕਿ ਮੇਰੇ ਪਿੰਡੋਂ ਟੈਕਸੀ ਜਿਹੜੀ ਆ ਉਹ ਦਿੱਲੀ ਮੈਨੂੰ ਏਅਰਪੋਰਟ 'ਤੇ ਲੈਣ ਵਾਸਤੇ ਆਵੇ ਅਤੇ ਮੈਂ ਆਪਣੇ ਪਰਿਵਾਰ ਦੇ ਨਾਲ ਉਸ ਟੈਕਸੀ ਦੇ ਵਿੱਚ ਬੈਠਾਂ ਅਤੇ ਆਪਣੇ ਘਰੇ ਜਾ ਕੇ ਅੱਗੇ ਜਾ ਕੇ ਉਤਰਾਂ, ਕਿਉਂਕਿ ਹਰ ਇੱਕ ਕੋਲੇ, ਐਨ ਆਰ ਆਈ ਕੋਲੇ ਚਾਰ ਪੰਜ ਛੇ ਬੈਗ ਹੁੰਦੇ ਨੇ ਜਿਹੜਾ ਆਪਣੀ ਫੈਮਿਲੀ ਦੇ ਨਾਲ ਜਾਂਦਾ ਆ, ਅਤੇ ਉਹ ਟ੍ਰੇਨ ਦੇ ਵਿੱਚ ਪਹਿਲਾਂ ਬੈਗ ਇੱਥੋਂ ਲੱਦੂਗਾ, ਫਿਰ ਇੱਥੇ ਲਾਊਗਾ ਅਤੇ ਇੰਨੀ ਖੱਜਲ ਖੁਆਰੀ ਨਹੀਂ ਹੋਣੀ ਕਿਸੇ ਤੋਂ। ਇਸ ਕਰਕੇ ਟੈਕਸੀਆਂ ਦਾ ਬਿਜ਼ਨਸ ਜਿਹੜਾ ਉਹ ਉਵੇਂ ਹੀ ਚੱਲਦਾ ਰਹਿਣਾ ਆ। ਇਹਦੇ ਨਾਲ ਫਾਇਦਾ ਹੋਵੇਗਾ ਬਿਜ਼ਨਸਮੈਨ ਲੋਕਾਂ ਨੂੰ ਜਿਹੜੇ ਕਿਸੇ ਕਾਰੋਬਾਰ ਦੇ ਸੰਬੰਧ ਦੇ ਵਿੱਚ ਦਿੱਲੀ ਦੇ ਵਿੱਚ ਜਾਂਦੇ ਨੇ, ਜਾਂ ਜੇਕਰ ਕਿਸੇ ਸਿੰਗਲ ਨੇ ਜਾਣਾ ਆ ਦਿੱਲੀ ਨੂੰ ਤਾਂ ਉਹ ਵੀ ਆਸਾਨੀ ਦੇ ਨਾਲ ਜਾ ਸਕਦਾ ਆ।
ਬਾਕੀ ਤੁਸੀਂ ਕੀ ਸੋਚਦੇ ਹੋ ਇਸ ਪ੍ਰੋਜੈਕਟ ਬਾਰੇ, ਆਪਣੇ ਵਿਚਾਰ ਜ਼ਰੂਰ ਦਿਓ ਕਮੈਂਟਾਂ ਦੇ ਵਿੱਚ ਤੇ ਵੀਡੀਓ ਸ਼ੇਅਰ ਕਰ ਦਿਓ ਆਪਣੇ ਯਾਰਾਂ ਦੋਸਤਾਂ ਨਾਲ ਜਿਹੜੇ ਇਸ ਜ਼ਿਲ੍ਹੇ ਦੇ ਵਿੱਚ ਰਹਿੰਦੇ ਨੇ, ਤਾਂ ਜੋ ਉਹ ਆਪਣੀਆਂ ਜ਼ਮੀਨਾਂ ਨਾ ਵੇਚਣ, ਹੋਲਡ ਕਰਕੇ ਰੱਖਣ, ਸਰਚ ਕਰਨ ਥੋੜ੍ਹਾ ਜਿਹਾ। ਬਹੁਤ ਬਹੁਤ ਸ਼ੁਕਰੀਆ।